ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਅਰਵਿੰਦ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਕਈ ਸਵਾਲ ਉਸ ਗ੍ਰਿਫਤਾਰੀ ਨੂੰ ਲੈ ਕੇ ਕੀਤੇ ਜਾ ਰਹੇ ਨੇ ਔਰ ਹੁਣ ਆਮ ਆਦਮੀ ਪਾਰਟੀ ਦੀ ਤਰਫੋਂ ਇੱਕ ਮੁਹਿੰਮ ਉਲੀਕੀ ਗਈ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਰ ਕੋਈ ਲੀਡਰ ਅਰਵਿੰਦ ਕੇਜਰੀਵਾਲ ਦੀ ਸਲਾਖਾਂ ਲਈ ਡੀਪੀ ਲਾ ਕੇ bjp ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਦਾ ਹੋਇਆ ਨਜ਼ਰ ਆ ਰਿਹਾ। ਮਾਲਵਿੰਦਰ ਸਿੰਘ ਕੰਗ, ਆਮ ਆਦਮੀ ਪਾਰਟੀ ਦੇ ਸੀਨੀਅਰ ਸਪੋਕਸਪਰਸਨ, ਸਾਡੇ ਨਾਲ ਨੇ, ਗੱਲਬਾਤ ਕਰਨੇ। ਕੰਗ ਸਾਹਿਬ, ਡੀਪੀਆਂ ਚੇਂਜ ਹੋ ਗਈਆਂ, ਅਰਵਿੰਦ ਕੇਜਰੀਵਾਲ ਦੀ ਸਲਾਖਾਂ ਵਾਲੀ ਡੀਪੀਆਂ ਜਿਹੜੀਆਂ ਨੇ ਹਰ ਇੱਕ ਵਲੰਟੀਅਰ, ਹਰ ਇੱਕ ਲੀਡਰ ਦੀ ਡੀਪੀ ਦੇ ਉੱਪਰ ਨਜ਼ਰ ਆ ਰਹੀ ਹੈ। ਮੈਸੇਜ ਕੀ ਦੇਣਾ ਚਾਹੁੰਦੇ ਹੋ ਇਸ ਡੀਪੀ ਰਾਹੀਂ?
ਦੇਖੋ, ਮੈਸੇਜ ਤੇ ਬੜਾ ਸਪਸ਼ਟ ਹੈ ਕਿ ਅੱਜ ਜਿਹੜੀ ਤਾਨਾਸ਼ਾਹੀ ਵਾਲੀ ਸਰਕਾਰ ਹੈ ਦੇਸ਼ 'ਚ, ਜੋ ਸੈਂਟਰ ਨੂੰ ਮੋਦੀ ਸਾਹਿਬ ਅਗਵਾਈ ਕਰ ਰਹੇ ਜਿਹਦੀ, ਉਹਨੂੰ ਜੇ ਪੂਰਾ ਤੁਸੀਂ ਝਾਤੀ ਮਾਰਦੇ, ਉਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਦੀ politics ਤੋਂ ਸਭ ਤੋਂ ਵੱਧ ਖੌਫ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਨੇ ਪਿਛਲੇ 10 ਸਾਲਾਂ 'ਚ ਜਿਸ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਲੋਕ ਹਿੱਤ ਵਾਸਤੇ ਕੰਮ ਕੀਤੀ ਆ, ਨਾਲ ਨਾਲ ਸੜਕ ਤੋਂ ਲੈ ਕੇ ਸੰਸਦ ਤੱਕ ਜਿਸ ਤਰੀਕੇ ਨਾਲ ਉਹਨਾਂ ਨੇ ਮੋਦੀ ਸਾਹਿਬ ਦੀਆਂ ਜਿਹੜੀਆਂ ਐਂਟੀ ਪੀਪਲ ਪਾਲਿਸੀਜ਼ ਹੈ, ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੂੰ ਧੱਜੀਆਂ ਉਡਾਉਣ ਵਾਲੀ ਭਾਜਪਾ ਦੀ ਰਾਜਨੀਤੀ ਹੈ, ਜਿਹੜਾ ਸ਼ਹੀਦ ਆਜਮ ਭਗਤ ਸਿੰਘ ਦੇ ਸੁਪਨਿਆਂ ਦੇ ਭਾਰਤ ਨੂੰ ਖਤਮ ਕਰਨ ਦੀ ਸਾਜ਼ਿਸ਼ ਭਾਜਪਾ ਦੀ ਹੈ, ਉਹਨੂੰ ਬੇਨਕਾਬ ਕੀਤਾ, ਬੇਪਰਦਾ ਕੀਤਾ। ਇਸ ਕਰਕੇ ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ ਟਾਰਗੇਟ ਕਰ ਰਿਹਾ ਔਰ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਰੱਖਣ ਦਾ ਮਕਸਦ ਇੱਕੋ ਹੀ ਹੈ ਕਿ 24 ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ 'ਚ ਉਹ ਕੰਪੇਨ ਨਾ ਕਰ ਸਕਣ। ਮਕਸਦ ਇਹ, ਕਿਉਂਕਿ ਉਹ ਡਰਦੇ ਆ, ਕਿਉਂਕਿ ਅਰਵਿੰਦ ਕੇਜਰੀਵਾਲ ਜਦੋਂ ਸਟੇਜ ਤੋਂ ਬੋਲਦੇ ਆ ਤੇ ਲੋਕ ਉਹਨਾਂ ਨਾਲ ਕਨਵਿੰਸ ਹੋ ਕੇ ਜਾਂਦੇ ਆ, ਲੋਕ ਉਹਨਾਂ ਨਾਲ ਸਹਿਮਤ ਹੋ ਕੇ ਜਾਂਦੇ ਆ, ਲੋਕਾਂ ਤੱਕ ਉਹਨਾਂ ਦੀ ਗੱਲ ਜਿਹੜੀ ਆ ਘਰ ਘਰ ਤੱਕ ਪਹੁੰਚਦੀ ਆ।
ਜੀ, ਤੇ ਹੁਣ ਉਹ ਗੱਲ ਕਿਸ ਤਰ੍ਹਾਂ ਲੋਕਾਂ ਕੋਲ ਪਹੁੰਚੇਗੀ? ਅਰਵਿੰਦ ਕੇਜਰੀਵਾਲ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਹੈ, ਤੁਸੀਂ ਡੀਪੀ ਲਾਈ ਹੈ ਅਰਵਿੰਦ ਕੇਜਰੀਵਾਲ ਦੀ, ਹਰ ਕੋਈ ਇਹ ਕਹਿ ਰਿਹਾ ਕਿ ਮੈਂ ਵੀ ਅਰਵਿੰਦ ਕੇਜਰੀਵਾਲ ਹਾਂ। ਕਿਆ ਇਨ ਚੋਣਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਫਰਕ ਆਮ ਆਦਮੀ ਪਾਰਟੀ ਤੇ ਪੈਂਦਾ ਹੋਇਆ ਨਜ਼ਰ ਆਏਗਾ? ਕਿਆ ਕਮਜ਼ੋਰ ਹੋਏਗਾ ਕਿਸੇ ਪਾਸਿਓਂ? ਜਿਹੜਾ ਪ੍ਰਚਾਰ ਹੁੰਦਾ ਸੀ, ਜਿਸ ਢੰਗ ਦੇ ਨਾਲ ਰੈਲੀਆਂ ਹੁੰਦੀਆਂ ਸੀ, ਜਿਸ ਢੰਗ ਦੇ ਨਾਲ ਨਿਸ਼ਾਨੇ ਸਾਧੇ ਜਾਂਦੇ ਸੀ bjp ਦੇ ਕੇਂਦਰ ਦੀ ਲੀਡਰਸ਼ਿਪ ਦੇ ਉੱਪਰ, ਕਿਆ ਉਹ ਪ੍ਰਚਾਰ ਥੋੜਾ ਠੰਡਾ ਹੁੰਦਾ ਹੋਇਆ ਨਜ਼ਰ ਆ ਰਿਹਾ?
ਨਹੀਂ, ਆਮ ਆਦਮੀ ਪਾਰਟੀ ਹੋਰ ਮਜ਼ਬੂਤੀ ਨਾਲ ਲਾਮਬੰਦ ਹੋ ਰਹੀ ਹੈ। ਤੁਸੀਂ ਦੇਖ ਰਹੇ ਹੋ, ਜਿਸ ਦਿਨ ਦਾ ਸਾਡੇ ਲੀਡਰ ਨੂੰ ਇਹਨਾਂ ਨੇ ਅੰਦਰ ਬੰਦ ਕੀਤਾ ਆ ਇਲੀਗਲੀ, ਉਸ ਦਿਨ ਤੋਂ ਲੋਕ ਸੜਕਾਂ ਤੇ ਆ, ਅਕ੍ਰੋਸ ਦਾ ਪਾਰਟੀ ਲਾਈਨ। ਕੱਲੀ ਆਮ ਆਦਮੀ ਪਾਰਟੀ ਦੀ ਗੱਲ ਨਹੀਂ ਰਹਿ ਗਈ। ਤੁਸੀਂ ਤਾਮਿਲਨਾਡੂ, ਕੇਰਲਾ, ਮਤਲਬ ਵੈਸਟ ਬੰਗਾਲ, ਕਿਹੜਾ ਸੂਬਾ ਜਿੱਥੇ ਲੋਕ ਸੜਕਾਂ ਤੇ ਪ੍ਰੋਟੈਸਟ ਨਹੀਂ ਕਰ ਰਹੇ, ਜਿੱਥੇ ਆਮ ਆਦਮੀ ਪਾਰਟੀ ਦੀ ਕੋਈ ਹੋਂਦ ਨਹੀਂ, ਉਹ ਸੂਬਿਆਂ 'ਚ ਵੀ।
ਆਮ ਆਦਮੀ ਪਾਰਟੀ ਹੋਰ ਇਕਜੁੱਟ ਹੋ ਰਹੀ ਹੈ, ਮਜ਼ਬੂਤ ਹੋ ਰਹੀ ਹੈ। ਗੱਲ ਇਹ ਆ ਵੀ ਇਹ ਇੱਕ ਸਿੰਬੋਲਿਕ ਕੰਪੇਨ ਹੁੰਦੀ ਆ, ਹਰ ਬੰਦਾ ਸਮਰਥਨ ਦੇ ਰਿਹਾ। ਅਸੀਂ ਤੇ ਸ਼ੁਰੂ ਕੀਤਾ ਸੀ ਵੀ ਆਪਣੇ ਕੈਡਰ ਜਿਹੜਾ ਆ ਉਹ ਇੱਕ ਸਿੰਬੋਲਿਕ ਕੰਪੇਨ ਚਲਾਊਗਾ, ਲੇਕਿਨ ਅਕ੍ਰੋਸ ਦਾ ਪਾਰਟੀ ਲਾਈਨ ਜਿਹੜੇ ਆਮ ਲੋਕ ਹੈ ਉਹਨਾਂ ਨੇ ਵੀ ਆਪਣੇ ਸੋਸ਼ਲ ਮੀਡੀਆ ਇੱਕ ਬੜਾ ਇੰਪੋਰਟੈਂਟ ਪਾਰਟ ਹੈ ਅੱਜ ਦੀ ਰਾਜਨੀਤੀ 'ਚ, ਉਹਨਾਂ ਨੇ ਵੀ ਇਹ ਇਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਜੀ ਨਾਲ ਆਪਣੀ ਸਹਿਮਤੀ ਜਤਾਈ ਹੈ, ਡਟ ਕੇ ਖੜ੍ਹੇ ਰਹਿਣ ਦੀ ਗੱਲ ਕੀਤੀ ਹੈ। ਸੋ ਆਮ ਆਦਮੀ ਪਾਰਟੀ ਮਜ਼ਬੂਤੀ ਨਾਲ ਅੱਗੇ ਵਧੂਗੀ, ਕਮਜ਼ੋਰ ਨਹੀਂ ਹੋਊਗਾ। ਅਰਵਿੰਦ ਕੇਜਰੀਵਾਲ ਜੀ ਜੇਲ੍ਹ 'ਚ ਰਹਿਣ ਤਾਂ ਵੀ ਪਾਰਟੀ ਦੀ ਅਗਵਾਈ ਕਰਦੇ ਰਹਿਣਗੇ, ਈਡੀ ਦੀ ਕਸਟਡੀ 'ਚ ਰਹਿਣ ਤਾਂ ਵੀ ਅਗਵਾਈ ਕਰਦੇ ਰਹਿਣਗੇ। ਸੋ ਮੈਨੂੰ ਲੱਗਦਾ ਹੈ ਵੀ bjp ਨੇ ਜਿਹੜਾ ਨਾ ਮਖਿਆਲ ਆਂਦੇ ਨਾ, ਸ਼ਹਿਦ ਵਾਲੇ ਮਖਿਆਲ ਨੂੰ ਉਸ 'ਚ ਹੱਥ ਪਾ ਲਿਆ। ਹੁਣ ਇੱਕ ਇੱਕ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਬੰਦ ਕੀਤਾ ਹੈ ਤੇ ਘਰ ਘਰ ਅਰਵਿੰਦ ਕੇਜਰੀਵਾਲ ਖੜੇ ਹੋ ਰਹੇ।
ਲੇਕਿਨ ਕੰਗ ਸਾਹਿਬ, ਹੁਣ ਇਹ ਵੀ ਕਿਹਾ ਜਾ ਰਿਹਾ ਕਿ ਆਤਿਸ਼ੀ ਦੀ ਵੀ ਜਾਂਚ ਹੋ ਸਕਦੀ ਹੈ, ਕਿਉਂਕਿ ਜਦੋਂ ਇਹ ਮੈਸੇਜ ਆਇਆ ਕਿ ਅਰਵਿੰਦ ਕੇਜਰੀਵਾਲ ਨੇ ਕਸਟਡੀ ਦੇ ਵਿੱਚੋਂ ਪਹਿਲਾਂ ਜਿਹੜਾ ਆਪਣਾ ਫੈਸਲਾ ਦਿੱਤਾ ਕਿ ਹਾਂ, ਪਾਣੀ ਦੀ ਕਿੱਲਤ ਨਹੀਂ ਹੋਣੀ ਚਾਹੀਦੀ, delhi ਵਾਲਿਆਂ ਨੂੰ ਪ੍ਰੋਪਰ ਪਾਣੀ ਮਿਲਣਾ ਚਾਹੀਦਾ, ਉਸ ਮਾਮਲੇ ਨੂੰ ਲੈ ਕੇ ਕਹਿੰਦੇ ਜਾਂਚ ਹੋਏਗੀ ਆਤਿਸ਼ੀ ਦੀ, ਕਿ ਉਹਨਾਂ ਕੋਲ ਮੈਸੇਜ ਕਿੱਦਾਂ ਪਹੁੰਚ ਗਿਆ, ਕਿੱਦਾਂ ਉਹਨਾਂ ਨੂੰ ਪਤਾ ਲੱਗਿਆ ਕਿ ਅਰਵਿੰਦ ਕੇਜਰੀਵਾਲ ਆਹ ਫੈਸਲਾ ਲੈਣਾ ਚਾਹੁੰਦੇ ਨੇ।
ਦੇਖੋ, ਜਾਂਚ, ਐਲੀਗੇਸ਼ਨ, ਉਹਦਾ ਤੇ ਕੱਚਾ ਚਿੱਠਾ ਖੁੱਲ੍ਹ ਗਿਆ ਵਿਨੀਤ ਜੀ। ਸਰਤ ਚੰਦਰ ਰੈਡੀ, ਜਿਹਦੀ ਗਵਾਹੀ ਤੇ ਇਹਨਾਂ ਨੇ ਅਰਵਿੰਦ ਜੀ ਨੂੰ ਬੰਦ, ਮਤਲਬ ਅਰੈਸਟ ਕੀਤਾ, ਉਹਨੇ ਲਾਸਟ ਈਅਰ 2023 ਚ ਅਰਵਿੰਦ ਜੀ ਦੇ ਖਿਲਾਫ ਗਵਾਹੀ ਦੇਣ ਤੋਂ ਮਨਾ ਕਰਤਾ ਸੀ ਕੋਰਟ ਦੇ ਇਹ ਔਨ the record, court ਦੇ ਰਿਕਾਰਡ 'ਚ ਹੈ ਇਹ ਗੱਲ। ਫਿਰ ਭਾਜਪਾ ਦੀਆਂ ਏਜੰਸੀਆਂ ਉਹਦੇ ਮਗਰ ਪਈਆਂ, ਫਿਰ ਉਹਦੇ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਗਏ, ਫਿਰ ਉਹਦੇ ਖਿਲਾਫ ਈਡੀ ਚੱਲੀ, ਫਿਰ ਉਹਨੂੰ ਮਜਬੂਰ ਕੀਤਾ ਕਿ ਸਰਤ ਚੰਦਰ ਰੈਡੀ ਨੂੰ ਕਿ ਅਰਵਿੰਦ ਕੇਜਰੀਵਾਲ ਜੀ ਦੇ ਗਵਾਹੀ ਦੇ, ਔਰ ਉਹਦੇ ਤੋਂ ਕਰੋੜਾਂ ਰੁਪਏ ਦਾ ਫੰਡ ਵੀ ਲਿਆ। ਆਫਟਰ that ਉਹ ਸਾਰਾ ਰਿਕਾਰਡ 'ਚ ਆ ਗਈ। ਇਲੈਕਟੋਰਲ ਬੌਂਡ ਦੇ ਨਾਂ ਤੇ ਜਿਸ ਤਰੀਕੇ ਨਾਲ "तुम मुझे चंदा दो, मैं तुम्हें धंधा दूंगा", ਮੋਦੀ ਸਾਹਿਬ, ਜੋ ਮੋਦੀ ਸਾਹਿਬ ਦੀ ਅਸਲੀਅਤ ਸਾਹਮਣੇ ਆਈ ਆ, ਉਹ ਵੀ ਹੈਗੀ। ਬੰਦ ਜਿਹਨੂੰ ਮਰਜ਼ੀ ਕਰ ਲੈਣ, ਲੋਕਾਂ ਦੀ ਕਚਹਿਰੀ 'ਚ ਅਰਵਿੰਦ ਕੇਜਰੀਵਾਲ ਜੀ ਪਾਕ ਸਾਫ ਹੈ, ਲੋਕਾਂ ਦੀ ਕਚਹਿਰੀ 'ਚ ਅਰਵਿੰਦ ਕੇਜਰੀਵਾਲ ਜੀ ਮਜ਼ਬੂਤ ਨੇਤਾ ਦੇ ਉੱਭਰੇ ਆ। ਸਾਰਿਆਂ ਨੂੰ ਪਤਾ ਹੈ ਕਿ ਚਾਹੇ ਮਨੀਸ਼ ਜੀ ਹੋਣ, ਚਾਹੇ ਸੰਜੇ ਸਿੰਘ ਜੀ ਹੋਣ, ਚਾਹੇ ਸਤਿੰਦਰ ਜੈਨ ਜੀ ਹੋਣ, ਚਾਹੇ ਅਰਵਿੰਦ ਜੀ ਹੋਣ, ਸਾਰਿਆਂ ਨੂੰ ਇੱਕੋ ਹੀ ਗੱਲ ਦੀ ਸਜ਼ਾ ਮਿਲੀ ਆ ਕਿ ਉਹਨਾਂ ਨੇ ਲੋਕ ਹਿੱਤ 'ਚ ਕੰਮ ਕੀਤੇ ਆ ਤੇ ਐਂਟੀ ਪੀਪਲ ਪਾਲਿਸੀ ਮੋਦੀ ਦੀਆਂ ਜਿਹੜੀਆਂ ਉਹਨੂੰ ਬੇਨਕਾਬ ਕੀਤਾ।
ਲੇਕਿਨ ਕੰਗ ਸਾਹਿਬ, bjp ਲੀਡਰਾਂ ਦੀ ਜੇਕਰ ਗੱਲ ਕਰੀਏ, ਉਹਨਾਂ ਨਾਲ ਜਦੋਂ ਗੱਲ ਕਰਦੇ ਆ, ਉਹ ਕਹਿੰਦੇ ਕਿ ਤਿੰਨ ਪਹਿਲਾਂ ਲੀਡਰ ਅੰਦਰ ਨੇ, ਜ਼ਮਾਨਤਾਂ ਦੀ ਕਈ ਅਰਜ਼ੀਆਂ ਕੋਰਟਾਂ ਦੇ ਵਿੱਚ ਖਾਰਜ ਹੋਈਆਂ ਨੇ, ਮੇਨ ਕਿੰਗਪਿਨ ਅਰਵਿੰਦ ਕੇਜਰੀਵਾਲ ਹੈ, ਜੇਕਰ ਪਾਕ ਸਾਫ ਹੁੰਦੇ ਤੇ ਕਹਿੰਦੇ ਇਹਨਾਂ ਨੂੰ ਵੀ ਜ਼ਮਾਨਤ ਮਿਲ ਜਾਣੀ ਸੀ, ਜ਼ਮਾਨਤ ਕਹਿੰਦੇ ਇਹਨਾਂ ਨੂੰ ਵੀ ਮਿਲਣੀ, ਇਹਨਾਂ ਦਾ ਵੀ ਕੇਸ ਜਿਹੜਾ ਉਹ ਲੰਬਾ ਹੀ ਚੱਲਣਾ।
ਦੇਖੋ, ਮੈਂ bjp ਦੀ ਲੀਡਰਾਂ ਦੀ ਵੀ ਗੱਲ ਸੁਣਾ ਦਿੰਦਾ। 3 ਦਿਨ ਪਹਿਲਾਂ ਅਜੀਤ ਪਵਾਰ ਦੇ bjp ਜੁਆਇਨ ਕਰਨ ਤੋਂ ਪਹਿਲਾਂ ਮੋਦੀ ਸਾਹਿਬ ਕਹਿੰਦੇ ਜੀ 70,000 ਕਰੋੜ ਦਾ ਘਪਲੇਬਾਜ਼ ਹੈ। ਮੋਦੀ ਸਾਹਿਬ ਨਾਲ ਜੁੜ ਗਿਆ, ਡਿਪਟੀ ਸੀਐਮ ਬਣਾਤਾ, ਦੁੱਧ ਤੋਂ ਪਿਆ ਹੋ ਗਿਆ। ਹਿਮੰਤ ਬਿਸ਼ਵਾ ਸ਼ਰਮਾ, ਉਹਦੇ ਖਿਲਾਫ ਭਾਜਪਾ ਨੇ ਤਕਰੀਬਨ 1.5 ਸਾਲ ਧਰਨੇ ਲਾਏ ਅਸਾਮ 'ਚ, bjp ਜੁਆਇਨ ਕੀਤਾ, ਮੁੱਖ ਮੰਤਰੀ ਹੋ ਗਿਆ, ਦੁੱਧ ਦਾ ਧੁੱਪਿਆ ਹੋ ਗਿਆ। ਸੁਵੈਂਦੂ ਅਧਿਕਾਰੀ ਦੇ ਖਿਲਾਫ bjp ਸੜਕਾਂ ਤੇ ਰਹੀ, bjp ਵੈਸਟ ਬੰਗਾਲ ਦੀ ਯੂਨਿਟ, ਉਹ ਦੁੱਧ ਦਾ ਧੁੱਪਿਆ ਹੋ ਗਿਆ ਜਦੋਂ bjp ਜੁਆਇਨ। ਜੇ ਆਮ ਆਦਮੀ ਪਾਰਟੀ ਵਾਲੇ ਅੱਜ ਜੁਆਇਨ ਕਰ ਲੈਣ ਤੇ ਇਹਨਾਂ ਤੋਂ ਇਮਾਨਦਾਰ ਬੰਦਾ ਹੀ ਨਹੀਂ ਹੋ ਸਕਦਾ bjp ਦੇ ਸਾਹਮਣੇ। ਸੋ ਅਸੀਂ bjp ਦੀ ਵਾਸ਼ਿੰਗ ਮਸ਼ੀਨ 'ਚ ਜਾਣਾ ਠੀਕ ਨਹੀਂ ਸਮਝਿਆ, ਅਸੀਂ ਦੇਸ਼ ਹਿੱਤ ਵਾਸਤੇ ਖੜੇ ਹਾਂ। ਗੱਲ ਇਹ ਆ ਵੀ ਜਿਹੜਾ ਵੀ ਅੱਜ ਦੇਸ਼ 'ਚ, ਅਵਨੀਤ ਜੀ, ਬੜੀ ਸਪਸ਼ਟ, ਬੜਾ ਸਿੰਪਲ ਜਿਹਾ ਹੈ ਫਾਰਮੂਲਾ, ਅਰਵਿੰਦ ਜੀ ਨੇ ਦੱਸਿਆ, ਜਿਹੜਾ ਬੰਦਾ bjp ਦੇ ਅੱਗੇ ਸਰੈਂਡਰ ਕਰਕੇ ਏਜੰਸੀਆਂ ਤੋਂ ਡਰਦਾ ਮਾਰਾ bjp ਜੁਆਇਨ ਕਰ ਰਿਹਾ, ਦਾ ਮਤਲਬ ਉਹਨੇ ਸਕੈਮ ਕੀਤੇ ਆ। ਜਿਹੜਾ ਬੰਦਾ ਇਸ ਵਿਪਰੀਤ ਪਰਿਸਥਿਤੀਆਂ 'ਚ ਵੀ bjp ਦੇ ਖਿਲਾਫ ਖੜਾ ਹੋਏ, ਦਾ ਮਤਲਬ ਇਮਾਨਦਾਰ ਹੈ। ਛਗਨ ਭੁਜਬਲ ਵਰਗੇ, ਨਾਰਾਇਣ ਰਾਣੇ ਵਰਗੇ ਜਿਨ੍ਹਾਂ ਤੇ ਕੇਸ ਚੱਲਦੇ ਆ, bjp ਜੁਆਇਨ ਕਰ ਲਈ, ਵਿਡਰਾ ਹੋ ਗਏ। ਤਾਂ ਸਾਰਾ ਸਪਸ਼ਟ ਹੈ। ਸੋ ਇਹ ਸਾਰਾ ਮਸਲਾ ਇੱਕੋ ਹੀ ਆ, ਈਡੀ, ਸੀਬੀਆਈ, ਕਿ bjp 'ਚ ਆ ਜਾਓ ਤੇ ਸਾਫ ਸੁਥਰੇ ਹੋ, ਉੱਦਾਂ ਤੁਸੀਂ ਠੱਗ।
ਤਿਆਰੀ ਕੀਤੀ ਹੈ bjp 'ਚ ਜਾਣ ਦੀ?
ਕੋਈ bjp, ਜਿਹੜਾ ਇਮਾਨਦਾਰ ਬੰਦਾ ਉਹ bjp 'ਚ ਨਹੀਂ ਜਾ ਸਕਦਾ। ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਚਾਹੁੰਦਾ ਉਹ bjp 'ਚ ਨਹੀਂ ਜਾ ਸਕਦਾ। ਜਿਹੜਾ ਮੋਦੀ ਸਾਹਿਬ ਦੀ ਤਾਨਾਸ਼ਾਹੀ ਤੋਂ ਦੇਸ਼ ਨੂੰ ਛੁਟਕਾਰਾ ਪਾਉਣਾ ਚਾਹੁੰਦਾ ਹੈ ਉਹ bjp ਨਹੀਂ ਜਾ ਸਕਦਾ। ਜਿਹੜਾ ਦੇਸ਼ ਦੇ ਭਾਈਚਾਰੇ ਨੂੰ, ਅਮਨ ਨੂੰ, ਸ਼ਾਂਤੀ ਨੂੰ ਬਰਕਰਾਰ ਰੱਖਣਾ ਚਾਹੁੰਦਾ ਹੈ, ਨਫ਼ਰਤ ਦੀ ਰਾਜਨੀਤੀ ਨੂੰ ਦੇਸ਼ ਚੋਂ ਭਜਾਉਣਾ ਚਾਹੁੰਦਾ, ਉਹ bjp ਦੇ ਲਾਗੇ ਵੀ ਨਹੀਂ ਜਾ ਸਕਦਾ।
ਜੀ, ਅੱਜ ਪੰਜਾਬ ਦੇ ਵਿੱਚ ਵੀ ਹਲਚਲ ਹੁੰਦੀ ਨਜ਼ਰ ਆਈ ਹੈ। ਅੱਜ ਸੁਨੀਲ ਜਾਖੜ ਸਾਹਿਬ ਕਹਿੰਦੇ ਨਜ਼ਰ ਆਏ ਕਿ ਆਪਣੇ ਬਲਬੂਤੇ ਤੇ bjp 13 ਦੀ 13 ਸੀਟਾਂ ਤੇ ਪੰਜਾਬ ਦੀ ਲੋਕ ਸਭਾ ਚੋਣ ਲੜੇਗੀ। ਅਕਾਲੀ ਦਲ ਦੇ ਨਾਲ ਜਿਹੜੀਆਂ ਗੱਠਜੋੜ ਦੀਆਂ ਕਿਆਸਰਾਈਆਂ ਸੀ, ਉਸ ਤੇ ਵਿਰਾਮ ਲਾ ਦਿੱਤਾ ਗਿਆ।
ਦੇਖੋ, ਗੱਲ ਇਹ ਆ, ਅਕਾਲੀ bjp ਜਿਹੜੇ ਆ ਨਾ, ਜਿੰਨੇ ਵੀ ਕੁਕਰਮ ਕੀਤੇ ਇਹਨਾਂ ਨੇ ਇਕੱਠੇ ਮਿਲ ਕੇ ਕੀਤੇ ਆ ਪੰਜਾਬ ਦੇ ਖਿਲਾਫ, ਪੰਜਾਬ ਦੇ ਲੋਕਾਂ ਦੇ ਖਿਲਾਫ। ਕਾਲੇ ਕਾਨੂੰਨਾਂ ਦੀ ਗੱਲ ਕਰ ਲਓ, ਇਕੱਠੇ ਸੀ। ਕਿਸਾਨਾਂ ਦੇ ਖਿਲਾਫ ਕਾਰਵਾਈਆਂ ਕਰ ਲਓ, ਇਕੱਠੇ ਸੀ। ਪੰਜਾਬ ਦੇ ਵਿੱਚ ਭਾਈਚਾਰਕ ਜਿਹੜੀ ਸ਼ਾਂਤੀ ਨੂੰ ਅੱਗ ਲਾਉਣ ਵੇਲੇ ਇਕੱਠੇ ਸੀ। ਅਕਾਲੀ ਦਲ bjp ਨੂੰ ਖੁਸ਼ ਕਰਨ ਲਈ ਉਹਦੇ ਕੁਕਰਮਾਂ ਸ਼ਾਮਿਲ ਹੋ ਜਾਂਦਾ ਸੀ, ਚਾਹੇ ਉਹ ਡੇਰੇ ਵਾਲੇ ਪੈਰੋਕਾਰ ਨੂੰ ਮਾਫੀਆਂ ਦੇਣੀਆਂ, ਉਹਦੀਆਂ ਫਿਲਮਾਂ ਚਲਾਉਣੀਆਂ। ਹੁਣ ਦਬਾਅ bjp ਦਾ, ਕਿਉਂਕਿ ਹੁਣ ਜਵਾਈਆਂ ਵਾਂਗੂ ਤੇ bjp ਰੱਖ ਰਹੀ ਉਹਨੂੰ। ਸੋ ਇਹਨਾਂ ਨੇ ਜਿੰਨੀਆਂ ਵੀ ਕੁਕਰਮ ਕੀਤੇ ਇਕੱਠੇ ਕੀਤੇ ਆ। ਹੁਣ ਜਦੋਂ ਇਹਨਾਂ ਨੂੰ ਕੋਈ ਮੂੰਹ ਲਾਉਣ ਨੂੰ ਤਿਆਰ ਨਹੀਂ ਆ ਤੇ ਇੱਕ ਦੂਜੇ ਤੇ ਸੁੱਟੀ ਜਾਂਦੇ ਆ, ਆਪਣਾ ਭਾਰ ਉਹਦੇ ਤੇ ਸੁੱਟੀ ਜਾਂਦਾ ਉਹਦੇ ਤੇ। ਸੋ ਇਹਨਾਂ ਦਾ ਵੱਟਿਆ ਕੁਛ ਨਹੀਂ ਜਾਣਾ। ਮੈਂ ਇੱਕ ਗੱਲ ਹੋਰ ਵੀ ਕਹਿ ਦਿੰਦਾ, ਇਹ ਵੀ ਸਭ ਡਰਾਮੇਬਾਜ਼ੀ ਹੋ ਰਹੀ ਹੈ। ਅਮਿਤ ਸ਼ਾਹ 2 ਦਿਨ ਬਾਅਦ ਕਹਿੰਦਾ ਸਾਡੀ ਗੱਲ ਚੱਲ ਰਹੀ ਆ, ਇੱਥੋਂ ਇਹਨਾਂ ਦਾ ਕੋਈ ਸਪੋਕਸਪਰਸਨ ਕਹਿ ਦਿੰਦਾ ਨਹੀਂ ਚੱਲ ਰਹੀ, ਤੇ ਨਾ ਤੇ ਜਾਖੜ ਨੂੰ ਅਗਲਿਆਂ ਨੇ ਪੁੱਛਣਾ ਤੇ ਨਾ ਦਲਜੀਤ ਚੀਮੇ ਨੂੰ।
ਜਿਨ੍ਹਾਂ ਨੇ ਅਲਾਇੰਸ ਕਰਨਾ ਉਹ ਰੋਜ਼ ਗੱਲ ਕਰਦੇ ਆ। ਸੋ ਇਹ ਜਿਹੜੇ ਲੋਕ ਹੈ, ਇਹ ਮਾਪ ਰਹੇ ਆ ਵੀ ਅੱਡ ਹੋ ਕੇ ਲੋਕ ਕਿੰਨੇ ਕੁ ਸਾਡੇ ਨਾਲ ਜੁੜਦੇ ਆ, ਇਕੱਠੇ ਹੋ ਕੇ ਤਾਂ ਸਾਡੇ ਨਾਲ ਕਿਸੇ ਨੇ ਜੁੜਨਾ ਨਹੀਂ, ਤੇ ਜੁੜਨਾ ਅੱਡ ਹੋ ਕੇ ਵੀ ਇਹਨਾਂ ਨਾਲ ਨਹੀਂ ਆ, ਇਹਨਾਂ ਦਾ ਬਣਨਾ ਕੁਛ ਨਹੀਂ।
ਨਬਜ਼ ਟਟੋਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੋਟਰ।
ਮੈਂ ਤਾਂ ਉਹੀ ਕਹਿ ਰਿਹਾ, ਇਹ ਦੇਖ ਰਹੇ ਆ ਭਾਜਪਾ ਵਾਲੇ ਵੀ ਅਸੀਂ ਅੱਡ ਹੋ ਜਾਈਏ ਸ਼ਾਇਦ ਸਾਡੇ ਨਾਲ ਲੋਕ, ਲੇਕਿਨ ਦੋਨੋਂ ਇੱਕੋ ਥਾਲੀ ਦੇ ਚੱਟੇ ਵੱਟੇ ਆ। ਦੋਨਾਂ ਨੇ ਐਂਟੀ ਪੰਜਾਬ ਜਿਹੜੇ ਆ ਬਹੁਤ ਸਾਰੇ ਫੈਸਲੇ ਲਏ ਆ, ਪੰਜਾਬ ਦੀ ਰਾਜਧਾਨੀ ਤੋਂ ਲੈ ਕੇ ਲਖੀਮਪੁਰ ਖੀਰੀ। ਹੁਣ ਲਖੀਮਪੁਰ ਖੀਰੀ ਦਾ ਜਿਹੜਾ ਕੈਬਨਿਟ ਵਜ਼ੀਰ ਹੈ ਉਹ ਤੇ ਹਰਸਿਮਰਤ ਕੌਰ ਬਾਦਲ ਜੀ ਦਾ ਤੇ ਕੁਲੀਗ ਰਿਹਾ, ਕੈਬਨਿਟ ਦਾ ਹਿੱਸਾ। ਕਾਲੇ ਕਾਨੂੰਨ ਤੇ ਇਹਨਾਂ ਨੇ ਇਕੱਠੇ ਮਿਲ ਕੇ ਬਣਾਏ ਆ, ਤੇ ਇਹਨਾਂ ਨੂੰ ਅੱਡ ਕਿਸ ਤਰ੍ਹਾਂ ਕਰ ਲੂੰਗੇ? ਸੋ ਇਹ ਸਾਰੇ ਇਕੱਠੇ ਹੀ ਆ, ਇਹ ਬਾਦਲ ਪਰਿਵਾਰ ਤੇ ਉਧਰ ਭਾਜਪਾ।
ਲੇਕਿਨ ਸੁਖਬੀਰ ਬਾਦਲ ਕਹਿੰਦੇ ਨਜ਼ਰ ਆਏ, ਮਾੜੀ ਮੋਟੀ ਪਾਰਟੀ ਨਹੀਂ ਹੈ ਕਹਿੰਦੇ ਅਕਾਲੀ ਦਲ, ਸਾਨੂੰ ਕਿਸੇ ਦੀ ਲੋੜ ਨਹੀਂ ਹੈ, ਅਗਰ ਗਠਬੰਧਨ ਨਹੀਂ ਵੀ ਹੁੰਦਾ ਤੇ ਆਪਣੇ ਬਲਬੂਤੇ ਤੇ ਚੋਣ ਲੜਾਂਗੇ ਔਰ ਜਿੱਤ ਕੇ ਵਿਖਾਵਾਂਗੇ।
ਦੇਖੋ, ਅਕਾਲੀ ਦਲ ਤੇ ਮਾੜੀ ਮੋਟੀ ਪਾਰਟੀ ਨਹੀਂ ਸੀ, ਲੇਕਿਨ ਹੁਣ ਤੇ ਅਕਾਲੀ ਦਲ ਰਿਹਾ ਹੀ ਨਹੀਂ, ਹੁਣ ਤੇ ਬਾਦਲ ਪਰਿਵਾਰ ਦੀ ਪਾਰਟੀ ਹੈ। ਦੇਖੋ ਨਾ ਤੁਸੀਂ, ਚਲੋ ਬਾਦਲ ਸਾਹਿਬ ਤੇ ਚਲੇ ਗਏ, ਹੁਣ ਮੁੱਖ ਮੰਤਰੀ ਉਹ ਸੀ, ਮੁੰਡਾ ਡਿਪਟੀ, ਨੌ ਕੈਬਨਿਟ ਵਜ਼ੀਰ, ਸਾਲਾ ਵਜ਼ੀਰ, ਜੀਜਾ ਵਜ਼ੀਰ, ਕਿਹੜਾ ਨਹੀਂ ਆ, ਭਤੀਜਾ ਵਜ਼ੀਰ। ਪਹਿਲਾਂ ਤਾਂ ਭਤੀਜਾ ਵੀ ਇਹਨਾਂ ਦੇ ਨਾਲ ਹੀ ਸੀ, ਹੁਣ ਵੀ ਇਹਨਾਂ ਨਾਲ ਹੀ ਆ। ਸੋ ਬੇਸਿਕਲੀ ਇਹ ਫਿਊਡਲ ਮਾਈਂਡਸੈਟ ਲੋਕ ਹੈ ਜਿਹੜੇ ਸੱਤਾ ਤੇ ਰਹਿ ਕੇ ਆਪਣੇ ਕਾਰੋਬਾਰ, ਆਪਣੀ ਜਗੀਰਦਾਰ ਨੂੰ ਜਿਹੜਾ ਪ੍ਰੋਟੈਕਟ ਕਰਦੇ ਆ। ਇਹ ਜਾਖੜ ਹੋਏ ਸਭ ਇੱਕੋ ਥਾਲੀ ਦੇ ਚੱਟੇ ਵੱਟੇ ਆ। ਇਹਨਾਂ ਦਾ ਮਸਲਾ ਇੱਕੋ ਹੀ ਆ ਕਿ ਆਪਣੀਆਂ ਜਾਇਦਾਦਾਂ, even Captain Amarinder, he is very much part of that, ਇਹ ਵੀ ਇਹਨਾਂ ਦਾ ਹਿੱਸਾ ਹੈ ਕਿਉਂਕਿ ਉਹਨੇ ਆਪਣੇ ਮਹਿਲ ਬਚਾਉਣੇ ਆ। ਸੋ ਗੱਲ ਇਹ ਆ, ਇਹ ਜਿੰਨੇ ਮਰਜ਼ੀ ਡਰਾਮੇ ਕਰ ਲੈਣ, ਲੋਕਾਂ ਦੇ ਮਨੋਂ ਦੋਨੋਂ ਉਤਰੇ ਆ, ਨਾ ਅਕਾਲੀਆਂ ਨੂੰ ਮੂੰਹ ਲਾਉਣਾ, ਨਾ ਬਾਦਲ ਪਰਿਵਾਰ ਨੂੰ ਮੂੰਹ ਲਾਉਣਾ ਕਿਸੇ ਨੇ ਤੇ ਨਾ ਲਾਉਣਾ ਭਾਜਪਾ ਨੂੰ।
ਚਲੋ ਚਲਦੇ ਚਲਦੇ ਆਖਰੀ ਸਵਾਲ, ਬਦਲਦੇ ਸਮੀਕਰਨਾਂ ਦੇ ਵਿੱਚ ਕਿਆ ਆਮ ਆਦਮੀ ਪਾਰਟੀ ਹਜੇ ਵੀ 13-0 ਦੀ ਜਿੱਤ ਦਾ ਦਾਅਵਾ ਕਰਦੀ ਹੈ ਪੰਜਾਬ ਦੇ ਵਿੱਚ?
ਦੇਖੋ, ਆਮ ਆਦਮੀ ਪਾਰਟੀ ਜਿਹੜੀ ਆ ਉਹ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਸਿੰਘ ਮਾਨ ਦੇ ਸੱਚੇ ਸਿਪਾਹੀ ਹੈ। ਉਹਨਾਂ ਦਾ ਮਕਸਦ ਇੱਕੋ ਹੀ ਆ ਕਿ ਦੇਸ਼ 'ਚੋਂ ਸਾਫ਼ ਸੁਥਰੀ ਰਾਜਨੀਤੀ ਅੱਗੇ ਲੈ ਕੇ ਆਉਣੀ। ਸਾਡੇ ਵਰਗੇ ਆਮ ਲੋਕਾਂ ਨੂੰ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ ਨੇ ਵੱਡੇ ਪਲੇਟਫਾਰਮ ਦੇ ਕੇ ਰਾਜਨੀਤੀ ਸਾਫ਼ ਸੁਥਰੀ ਕਰਨ ਦਾ ਮੌਕਾ ਦਿੱਤਾ ਤੇ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਲੰਟੀਅਰ, ਇੱਕ ਇੱਕ ਵਰਕਰ, ਇੱਕ ਇੱਕ ਲੀਡਰ 13-0 ਵਾਸਤੇ ਜ਼ੋਰ ਲਾਉਣਾ ਸ਼ੁਰੂ ਕਰ ਗਿਆ ਔਰ ਅਸੀਂ 13-0 ਨਾਲ ਜਿੱਤਾਂਗੇ।
ਬਿਲਕੁਲ, ਦੇਖੋ ਦਾਅਵਾ ਬਰਕਰਾਰ ਹੈ 13-0 ਦੀ ਜਿੱਤ ਦਾ। ਵੇਖਣ ਵਾਲੀ ਗੱਲ ਰਹੇਗੀ ਕਿ ਇਸ ਦਾਅਵੇ ਦੇ ਉੱਪਰ ਕਿਆ ਇਸ ਵਾਰ ਵੀ ਪੰਜਾਬ ਦੀ ਜਨਤਾ ਮੋਹਰ ਲਾਉਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਮੋਹਾਲੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।